ਆ ਵੇਖੋ ਜੀ, ਕਿੱਡਾ ਵਧੀਆ ਸੁਪਰ ਸੀਡਰ ਦੇ ਨਾਲ ਬਿਜਾਈ ਹੋ ਰਹੀ ਆ। ਅੱਗੇ ਅੱਗੇ ਬੁੱਥੇ ਆ, ਬੁੱਥਿਆਂ ਨੂੰ ਕੱਟ ਕੱਟ ਕੇ ਤੇ ਪਿੱਛੇ ਬਿਜਾਈ ਹੋ ਰਹੀ ਆ। ਆ ਦੇਖੋ, ਸੈਦਪੁਰ ਦੀ ਜ਼ਮੀਨ ਦੇ ਵਿੱਚ ਇਹ ਬਿਜਾਈ ਹੋ ਰਹੀ ਆ। ਥੋੜਾ ਸਲੋ, ਥੋੜਾ ਜਿਹਾ ਸਲੋ।
ਭਾਜੀ, ਕੀ ਨਾਮ ਹੈ ਆਪਣਾ?
ਇਹ ਕਵਲਜੀਤ ਸਿੰਘ ਜੀ।
ਕਿਹੜਾ ਪਿੰਡ ਆ ਕਵਲਜੀਤ ਸਿੰਘ ਜੀ?
ਸੈਦਪੁਰ ਜੀ।
ਸੈਦਪੁਰ ਜੀ, ਇਹ ਆਪਣੇ ਜਿਹੜੀ ਬਿਜਾਈ ਤੁਸੀਂ ਕਰ ਰਹੇ ਹੋ ਖੇਤੀ ਦੀ, ਇਹ ਜਿਹੜੀ ਮਸ਼ੀਨ ਆ, ਇਹਦੇ ਕੀ ਕੀ ਫਾਇਦੇ ਆ?
ਹਾਂਜੀ। ਹਾਂਜੀ।
ਇਹ ਬੁੱਥੇ ਜਿਹੜੇ ਆ ਤੁਸੀਂ ਸਾੜੇ ਨਹੀਂਗੇ?
ਹਾਂਜੀ।
ਹਾਂਜੀ। ਤੇ ਮਾੜਾ ਮੋੜ ਫਰਾਲ ਜੇ।
ਇਹਦੇ ਸਰ ਬਹੁਤ ਫਾਇਦੇ ਨੇ।
ਹਾਂਜੀ, ਇਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਮੰਨ ਲਓ ਯੂਰੀਆ ਘੱਟ ਪਾਉਣ ਦੀ ਲੋੜ ਪੈਂਦੀ ਹੈ ਜੀ, ਬਹੁਤ ਵਧੀਆ ਝਾੜ ਮਿਲਦਾ ਜੀ। ਚਾਰ ਪੰਜ ਸਾਲ ਹੋ ਗਏ ਸਾਨੂੰ ਇਸ ਤਰ੍ਹਾਂ ਹੀ ਬੁੱਸ- ਬੁੱਥਿਆਂ ਦੇ ਵਿੱਚ ਹੀ ਬਿਜਾਈ ਕਰਦੇ ਆ ਜੀ। ਸਾਨੂੰ ਬਹੁਤ ਵਧੀਆ ਦਾ ਰਿਜ਼ਲਟ ਮਿਲ ਰਿਹਾ ਜੀ, ਚਾਰ ਪੰਜ ਸਾਲ ਹੋ ਗਏ ਆ।
ਪੰਜਾਂ ਚੌਂ ਸਾਲਾਂ ਤੋਂ ਤੁਸੀਂ ਬੀਜਦੇ ਹੋ?
ਹਾਂਜੀ ਹਾਂਜੀ।
ਆਪਣੇ ਹੋਰ ਵੀ ਲਾਗੇ ਬੰਨੇ ਕੋਈ ਬੀਜਦਾ, ਇਸ ਬਿਜਾਈ ਕਰਦਾ ਹੈ ਕੋਈ?
ਹਾਂਜੀ ਹਾਂਜੀ, ਆ ਸਾਰੇ ਕਰਦੇ ਜੀ, ਲਾਗੇ ਲਾਗੇ ਸਾਰੇ ਬੀਜਦੇ ਆ ਜੀ ਇਸੇ ਨੇ, ਸੁਪਰ ਸੀਡਰ ਨੇ ਜੀ।
ਅੱਛਾ ਜੀ।
ਹਾਂਜੀ।
ਅੱਜ ਤੱਕ ਕਿੰਨਾ ਕੁ ਪ੍ਰਭਾਵ ਪੈ ਗਿਆ ਜਿਹੜਾ ਸੁਪਰ ਸੀਡਰ ਦੇ ਨਾਲ ਇਹ ਬਿਜਾਈ ਕਰ ਰਹੇ ਆ?
ਇਹ ਸੌ ਦੇ ਵਿੱਚੋਂ ਸੱਤਰ ਪਰਸੈਂਟ ਲੋਕਾਂ ਨੇ ਬਿਜਾਈ ਸੁਪਰ ਸੀਡਰ ਨਾਲ ਬ- ਬਿਜਾਉਣੀ ਸ਼ੁਰੂ ਕਰਤੀ ਹੈ ਜੀ।
ਜਿਹੜੇ ਲੋਕ ਨਹੀਂ ਬੀਜਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਆ ਵੀ ਇਹਦੇ ਨਾਲ, ਸੁਪਰ ਸੀਡਰ ਨਾਲ ਬਿਜਾਈ ਕਰਨ, ਬਹੁਤ ਵਧੀਆ ਦੇ ਰਿਜ਼ਲਟ ਆ, ਬਹੁਤ ਵਧੀਆ ਕ- ਜ਼ਮੀਨ ਦੇ ਵਿੱਚ ਉਪਜਾਊ ਜ਼ਮੀਨ ਬਣਦੀ ਹੈ ਜੀ। ਜੋ ਆ ਬੁੱਥੇ ਆ, ਸਾਰੀ ਰੂੜੀ ਬਣਦੀ ਹੈ ਜੀ। ਯੂਰੀਆ ਵਗੈਰਾ ਖਾਦਾਂ ਹੋਰ ਵੀ ਘੱਟ ਪਾਉਣ ਦੀ ਲੋੜ ਪੈਂਦੀ ਹੈ ਜੀ।
ਅੱਛਾ ਜੀ।
ਹਾਂਜੀ।